ਸਤਿਕਾਰਯੋਗ ਸੰਗਤ ਜੀ, ਬੰਦਾ ਆਪਦੀ ਜ਼ੁਬਾਨ ਕਰਕੇ ਪਹਿਚਾਣਿਆ ਜਾਂਦਾ। ਜਿਸ ਬੰਦੇ ਦੀ ਜ਼ੁਬਾਨ ਨਹੀਂ, ਉਹ ਆਪਦੇ ਕਹੇ ਹੋਏ ਬੋਲ ਨਹੀਂ ਪਾਲਦਾ, ਪੂਰੇ ਕਰਦਾ, ਲੋਕੀ ਸਿਰ ਮਾਰ ਦਿੰਦੇ ਨੇ, ਇਹ ਕੋਈ ਬੰਦਾ? ਪਰ ਜਿਸ ਇਨਸਾਨ ਨੇ ਆਪਦੇ ਕਹੇ ਹੋਏ ਬੋਲ ਪੂਰੇ ਪਾਲੇ ਨੇ, ਪੂਰੇ ਕੀਤੇ ਨੇ, ਗੱਲ ਪੂਰੀ ਕੀਤੀ ਆ, ਲੋਕੀ ਆਖਦੇ ਨੇ ਇਹ ਮਰਦ ਆ ਮਰਦ। ਅੱਜ ਉਸ ਮਰਦ, ਉਸ ਯੋਧੇ, ਉਸ ਪਰਉਪਕਾਰੀ, ਉਸ ਮਹਾਨ ਆਜ਼ਾਦੀ ਦੇ ਆਸ਼ਿਕ ਨੂੰ ਯਾਦ ਕਰ ਰਹੇ ਹਾਂ, ਜਿਸ ਦਾ ਨਾਮ ਹੈ ਸ਼ਹੀਦ ਊਧਮ ਸਿੰਘ ਸੁਨਾਮ, ਜਿਸ ਨੇ 19 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੀ ਧਰਤੀ ਦਾ ਕਤਲੇਆਮ ਵੇਖ ਕੇ ਉਹਨੇ ਪ੍ਰਣ ਕੀਤਾ ਸੀ, ਖੂਨ ਦਾ ਬਦਲਾ ਖੂਨ, ਖੂਨ ਦਾ ਬਦਲਾ ਖੂਨ। ਉਹਦੀਆਂ ਰਗਾਂ 'ਚ ਜਿਹੜਾ ਲਹੂ ਦੌੜਦਾ ਸੀ, ਉਹ ਬਦਲੇ ਦੇ ਭਖਾ ਕਾਰਨ ਸਾਂ ਸਾਂ ਕਰਨ ਲੱਗਿਆ। ਪਰ ਸੂਰਮੇ ਨੇ 21 ਸਾਲ ਉਹਨੂੰ ਠੰਡਾ ਨਾ ਪੈਣ ਦਿੱਤਾ। ਫਿਰ 13 ਮਾਰਚ 1940 ਨੂੰ ਕੈਕਸਟਨ ਹਾਲ, ਇੰਗਲੈਂਡ ਦੀ ਧਰਤੀ ਤੇ ਜਿਹੜਾ ਮੁੱਖ ਦੋਸ਼ੀ ਸੀ ਸਰ ਮਾਈਕਲ ਓਡਵਾਇਰ ਨੂੰ ਗੋਲੀਆਂ ਮਾਰ ਕੇ ਮਾਰ ਦਿੱਤੀਆਂ। ਤਿੰਨ ਗੋਲੀਆਂ ਉਹ ਵੱਜੀਆਂ ਸੀਨੇ ਨੂੰ, ਵਿੱਚ ਇੰਗਲੈਂਡ ਦੇ ਜਾ ਮਾਰਿਆ ਅੰਗਰੇਜ਼ ਕਮੀਨੇ ਨੂੰ। ਪ੍ਰਣ ਕਰ ਲਿਆ ਪੂਰਾ। ਅੰਮ੍ਰਿਤਸਰ ਸੌਂਹ ਖਾਧੀ ਦਾ ਊਧਮ ਸਿੰਘ ਬਹਾਦਰ ਸੀ, ਆਸ਼ਿਕ ਆਜ਼ਾਦੀ ਦਾ। ਜਦੋਂ ਅੰਗਰੇਜ਼ ਸਾਮਰਾਜ ਦਾ ਖੜਦੈਂਤ ਮੂਧਾ ਕਰਕੇ ਸੁੱਟਿਆ ਤੇ ਉਹਦੀ ਗੜਗੂੰਜ ਸੀ ਜਿਹੜੀ ਪੂਰੇ ਸੰਸਾਰ 'ਚ ਪੈ ਰਹੀ ਸੀ। ਅਖੀਰ ਗੁਰੂ ਕੇ ਪਿਆਰਿਓ, ਆਪਦਾ ਦੋਸ਼ ਕਬੂਲਦਾ ਹੋਇਆ 31 ਜੁਲਾਈ 1940 ਨੂੰ ਪੈਟੋਨਵਿਲੇ ਜੇਲ੍ਹ ਦੇ ਵਿੱਚ ਫਾਂਸੀ ਦੇ ਤਖਤੇ ਤੇ ਚੜ੍ਹ ਗਿਆ। ਉਸ ਮਰਦ ਸੂਰਮੇ ਨੂੰ, ਸ਼ਹੀਦ ਊਧਮ ਸਿੰਘ ਸੁਨਾਮ ਨੂੰ, ਜਿਹਨੇ ਪੰਜਾਬੀਆਂ ਦਾ ਸਿਰ ਉੱਚਾ ਕੀਤਾ, ਕੋਟ ਕੋਟ ਪ੍ਰਣਾਮ, ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।